ਕੀ ਪੰਜਾਬ ਸਰਕਾਰ ਲੈਂਡ ਪੁਲਿੰਗ ਵਾਪਸ ਲੈਣ ਜਾ ਰਹੀ ਦੂਸਰੇ ਪਾਸੇ ਰਾਜਤਿਕ ਤਰਾਨੂ ਵੀ ਸਮਝ ਆ ਗਈ ਹੈ ਕਿ ਲੈਂਡ ਪੁਲਿੰਗ ਦਾ ਮੁੱਦਾ ਪੰਜਾਬ ਦੀ ਹੋਂਦ ਦਾ ਮੁੱਦਾ ਹੈ ਕਿ ਇਸ ਲੈਂਡ ਪੁਲਿੰਗ ਤਹਿਤ ਜੇ ਜ਼ਮੀਨ ਲੈਣੀ ਹੈ ਕਿੰਨੇ ਦਰਖਤ ਉਜੜਣਗੇ ਕਿੰਨੇ ਖੇਤ ਉਜੜਣਗੇ ਪਾਤਾਵਨ ਤੇ ਕੀ ਅਸਰ ਪੋਗਾ ਆਵਾਹ ਹਵਾ ਦਾ ਕੀ ਅਸਰ ਪੋਗਾ ਕੰਕਰੀਟ ਦੇ ਜੰਗਲ ਦਾ ਕੀ ਮਾਇਨੇ ਨੇ ਐ ਇੱਕੋ ਹੀ ਜਵਾਬ ਹੈ ਜਾਂ ਤਾਂ ਸਿਰਫ ਜ਼ਮੀਨ ਹੀ ਆਉਣਾ ਜੋਜ ਹੈ ਕਿ ਤੁਸੀਂ ਇਹ ਨੀਤੀ ਬਣਾਈ ਹੈ ਤਾਂ ਖਰਚੇ ਦਾ ਵੀ ਹਿਸਾਬ ਲਾਇਆ ਹੋਣਾ ਇਹਨਾ ਡਿਵੈਲਪਮੈਂਟ ਦਾ ਵੀ ਹਿਸਾਬ ਲਾਇਆ ਹੋਣਾ ਵਾਤਾਵਰਣ ਦਾ ਵੀ ਹਿਸਾਬ ਲਾਇਆ ਹੋਣਾ ਮੜ ਬਸੇ ਦੇ। ਕਿਸੇ ਸਵਾਲ ਦਾ ਜਵਾਬ ਨਹੀਂ ਸੀ। ਉਹ ਕਹਿੰਦੇ ਮਹਾਰਾਸ਼ਟਰ ਦੇ ਵਿੱਚ 40 ਲੱਖ ਜਾਲੀ ਵੋਟਾਂ ਸੀ ਫੜ ਲਈਆਂ। ਹਰਿਆਣਾ 'ਚ ਕਹਿੰਦੇ ਅਸੀਂ 8 ਸੀਟਾਂ 22000 ਦੇ ਫਰਕ ਨਾਲ ਹਾਰੇ ਆਂ। ਜਾਲੀ ਵੋਟਾਂ ਪੁਕਤੀਆਂ, ਨਕਲੀ ਵੋਟਾਂ ਪੁਕਤੀਆਂ। ਜਿਹੜੀਆਂ ਵੋਟਾਂ ਹੈ ਹੀ ਨਹੀਂ ਉਹ ਵੋਟਾਂ ਬਣ ਕੇ ਪੁਕਤੀਆਂ। ਵਿਰੋਧੀ ਧਿਰ ਐ ਸਿੱਧਾ ਸਵਾਲ ਖੜਾ ਕਰ ਰਹੀ ਹੈ ਕਿ ਜਿਹੜੀਆਂ ਤਾਂ ਬਿਹਾਰ ਚ ਜਾਂ ਦੇਸ਼ ਚ ਹੁਣ ਵੋਟਾਂ ਇਕੱਠੀਆਂ ਜਾਣੀਆਂ ਉਹ ਤਾਂ ਉਹ ਇਕੱਠੀਆਂ ਜਣੀਆਂ ਨੇ ਸਾਨੂੰ ਪੈਂਦੀਆਂ ਪਰ ਜਿਹੜੀਆਂ ਆ ਵੋਟਾਂ ਵੱਧ ਪਈਆਂ ਝਾਲੀ ਫਾਲੀ ਗਲਤ ਉਹ ਉਹ ਪਈਆਂ ਜਿਹੜੀਆਂ ਬੀਜੇਪੀ ਨੇ ਆ ਬਣਵਾਈਆਂ ਚੋਣ ਕਮਿਸ਼ਨ ਨਾਲ ਮਿਲ ਕੇ ਬਣਾਈਆਂ 80 ਪਤ ਇੱਕ ਪਤੇ ਦੇ ਉੱਤੇ 80 ਵੋਟਾਂ ਦਰਜ ਇੱਕ ਪਤੇ ਤੇ 46 ਵੋਟਾਂ ਦਰਜ ਅਜਈਆਂ ਜੀ ਕਹਿੰਦੇ 10452 ਵੋਟਾਂ ਫੜੀਆਂ ਜਿਹੜੀਆਂ ਝਾਲੀ ਪਤਿਆਂ ਤੇ ਨੇ ਚੋਣ ਚੋਰੀ ਦਾ ਦੋਸ਼ ਲੱਗਿਆ ਬੀਜੇਪੀ ਦੇ ਉੱਤੇ ਚੋਣ ਕਮਿਸ਼ਨ ਨਾਲ ਮਿਲ ਕੇ ਸੁਖਵੀਰ ਬਾਦਲ ਨੇ ਕਿਉਂ ਮੰਗੀਆਂ ਮਾਫੀ ਸੁਖਵੀਰ ਸਿੰਘ ਬਾਦਲ ਦੀ ਮਾਫੀ ਕੋਈ ਨਵੀਂ ਨਹੀਂ ਹੈ ਕਲਤਕ ਸਾਬ ਵੱਲੋਂ ਜਿਹੜਾ ਮਤਾ ਪਿਆ ਪੰਜ ਸਿੰਘ ਸਹਿਬਾਂ ਦਾ ਉਹਦੇ ਵਿੱਚ ਜਿਹੇ-ਜਿਹੇ ਦਿਸ਼ਾ ਨਿਰਦੇਸ਼ ਆਏ ਉਦੇ ਹਵਾਲੇ ਨਾਲ ਹੁਣ ਸੁਖਵੀਰ ਬਾਦਲ ਨੇ ਉਹਦੀ ਆੜ ਲੈ ਕੇ ਇੱਕ ਵਾਰ ਫਿਰ ਕਿਹਾ ਕਿ ਆਜੋ ਇਕੱਠੇ ਹੋਣ ਦਾ ਹੁਕਮ ਹੋਇਆ ਆਪਾਂ ਚੁੱਲ੍ਹੇ ਇਕੱਠੇ ਕਰ ਲਈਏ ਆਜੋ ਮਿਲ ਕੇ ਕੰਮ ਕਰੀਏ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਮੇਰੇ ਨਾਲ ਕੋਈ ਰੋਸਾ ਤਾਂ ਮੈਨੂੰ ਮਾਫ ਕਰ ਲਓ ਮਤਲਬ ਮੈਂ ਪ੍ਰਧਾਨਗੀ ਨਹੀਂ ਛੱਡ ਰਿਹਾ ਲੈਂਡ ਪੁਲਿੰਗ ਕੀ ਪੰਜਾਬ ਸਰਕਾਰ ਲੈਂਡ ਪੁਲਿੰਗ ਵਾਪਸ ਲੈਣ ਜਾ ਰਹੀ ਕੀ ਪੰਜਾਬ ਸਰਕਾਰ ਦੀ ਮਜਬੂਰੀ ਹੋ ਗਈ ਹੈ ਕਿ ਲੈਂਡਫਿਲਿੰਗ ਤੇ ਪਿੱਛੇ हटਿਆ ਜਾਵੇ ਜਾਂ ਉਸ ਨੇ ਜੇ 4 ਹਫਤਿਆਂ ਦਾ ਸਮਾਂ ਲਿਆ ਹੈ ਜਾਂ ਉਹਨੂੰ ਸਮਾਂ ਮਿਲਿਆ ਤਾਂ ਕਿ ਉਹ ਹੋਰ ਤਿਆਰੀ ਨਾਲ ਲੈਂਡਫਿਲਿੰਗ ਦੇ ਮਾਮਲੇ 'ਚ ਅੱਗੇ ਵਧ ਰਹੀ ਹੈ ਇਸ ਸਵਾਲ ਕਿੱਥੋਂ ਆਇਆ ਸਵਾਲ ਆਇਆ ਕਿ ਲੈਂਡਫਿਲਿੰਗ ਦੇ ਮਾਮਲੇ ਦੇ ਉੱਤੇ ਪੰਜਾਬ ਦੇ ਵਿੱਚ ਧਰਤਲ ਦੇ ਉੱਤੇ ਕਿਸਾਨ ਜਥੇਬੰਦੀਆਂ ਤੇ ਉਹਨਾਂ ਪੀੜਤ ਪਰਿਵਾਰਾਂ ਵੱਲੋਂ ਜਿਨ੍ਹਾਂ ਦੀ ਜ਼ਮੀਨ ਖੋਹੀ ਜਾਣ ਦੀ ਤਿਆਰੀ ਹੈ ਉਹਨਾਂ ਵੱਲੋਂ ਧਰਤਲ ਤੇ ਇੱਕ ਸੰਘਰਸ਼ ਛੇੜ ਦਿੱਤਾ ਹੈ ਦੂਸਰੇ ਪਾਸੇ ਰਾਜਨੀਤਿਕ ਤਿਰਾਨੂ ਵੀ ਸਮਝ ਆ ਗਈ ਹੈ ਕਿ ਲੈਂਡ ਪੁਲਿੰਗ ਦਾ ਮੁੱਦਾ ਪੰਜਾਬ ਦੀ ਹੋਣ ਦਾ ਮੁੱਦਾ ਬਣ ਰਿਹਾ ਤੇ ਉਹਨਾਂ ਨੇ ਵੀ ਇਹਦੇ ਵੱਲ ਮੋੜਾ ਕੱਟ ਲਿਆ ਚਾਹੇ ਅਕਾਲੀ ਦਲ ਬਾਦਲ ਹੋਵੇ ਤੇ ਚਾਹੇ ਭਾਰਤੀ ਜਨਤਾ ਪਾਰਟੀ ਹੋਵੇ ਤੇ ਚਾਹੇ ਦਵੇ ਜੇ ਪੈਸੇ ಕಾಂಗ್ರೆਸ ਵੀ ਰੋੜਾ ਪਾਉਂਦੀ ਹੋਵੇ ਪਰ ਸੱਤਾਧਾਰੀ ਤਰ ਲੈਂਡ ਪੁਲਿੰਗ ਸ਼ਬਦ ਦੀ ਵਰਤੋਂ ਤੋਂ ਬਚਣ ਲੱਗੀ ਹੈ ਉਹ ਇਸ ਸ਼ਬਦ ਤੋਂ ਕਿਨਾਰਾ ਕਰਨ ਲੱਗੀ ਹੈ ਇਹ ਸ਼ਬਦ ਦੇ ਦਰਮਿਆਨ ਦੋ ਪਟੀਸ਼ਨਾਂ ਪੰਜਾਬ ਰਣ ਹਾਈ ਕੋਰਟ ਪਹੁੰਚਦੀਆਂ ਲੈਂਡ ਪੁਲਿੰਗ ਦੇ ਲੈ ਕੇ ਜਿਨ੍ਹਾਂ ਚੋਂ ਇੱਕ ਪਟੀਸ਼ਨ ਦੇ ਉੱਤੇ ਸੁਣਵਾਈ ਸੀ ਦੋ ਜੱਜਾਂ ਦੇ ਬੈਂਚ ਨੇ ਸੁਣਵਾਈ ਕੀਤੀ ਤੇ ਮਾਨਯੋਗ ਜੱਜ ਸਹਿਬਾਨ ਨੇ ਪੰਜਾਬ ਸਰਕਾਰ ਨੂੰ ਅਧਿਕਾਰਕ ਤੌਰ ਤੇ ਨਹੀਂ ਮਤਲਬ ਫੈਸਲੇ ਵਾਲੇ ਕੋਈ ਉਹਦੇ ਵਿੱਚ ਨਹੀਂ ਟਿੱਪਣੀ ਰੂਪ ਦੇ ਵਿੱਚ ਸਲਾਹ ਦਿੱਤੀ ਕਿ ਤੁਸੀਂ ਇਹ ਪਾਲਿਸੀ ਵਾਪਸ ਕਿਉਂ ਨਹੀਂ ਲੈਂਦੇ ਵਾਪਸ ਲੈ ਲਓ ਅਸਲਚ ਹੋਇਆ ਕਿ ਕਿ ਲੈਂਡ ਪੁਲਿੰਗ ਪਾਲਿਸੀ ਦੇ ਉੱਤੇ 24 ਘੰਟਿਆਂ ਦੀ ਰੋਕ ਲੱਗੀ ਸੀ ਹਾਈ ਕੋਰਟ ਵੱਲੋਂ ਕਿ ਵੀ ਕੱਲ ਨੂੰ ਜਵਾਬ ਲੈ ਕੇ ਆਇਓ ਕਿਹੜੇ ਕਿਹੜੇ ਨੁਕਤਿਆਂ ਨੂੰ ਆਧਾਰ ਬਣਾ ਕੇ ਤੁਸੀਂ ਲੈਂਡ ਪੋਲਿਸੀ ਅੱਗੇ ਵਧਾਈਏ ਤੁਸੀਂ ਕਿਸ ਆਧਾਰ ਦੇ ਉੱਤੇ ਜ਼ਮੀਨ ਨੋਟੀਫਾਈ ਕਰ ਰਹੇ ਹੋ ਕਿ ਜ਼ਮੀਨ ਅਸੀਂ ਆਪਣੇ ਕਬਜ਼ੇ 'ਚ ਲੈਣੀ ਹੈ ਜੀ ਉਹਦੇ ਲਈ ਕੋਈ ਨੀਮਾ ਤਦ ਪਾਲਣ ਕੀਤਾ ਹੋਣਾ ਜਦੋਂ ਅੱਜ ਦੁਬਾਰਾ ਉਹਦੇ ਤੇ ਬਹਿਸ ਸੀ ਮਤਲਬ ਲੰਘੇ ਕੱਲ ਜਦੋਂ ਬਹਿਸ ਹੋਈ ਉਹਦੇ ਦੁਬਾਰਾ ਤਾਂ ਉਹਦੇ ਵਿੱਚ ਫਿਰ ਇਹ ਸਵਾਲ ਆ ਗਏ ਇਹ ਦੱਸੋ ਜੀ ਮਾਤਾਵਰਨ ਨੂੰ ਲੈ ਕੇ ਕੀ ਨੀਤੀ ਬਣਾਈ ਗਈ ਕੋਈ ਹੈ ਜੀ ਇਸ ਲੈਂਡ ਪੋਲਿੰਗ ਤਹਿਤ ਜੇ ਜ਼ਮੀਨ ਲੈਣੀ ਹੈ ਕਿੰਨੇ ਦਰਖਤ ਉਜੜਣਗੇ ਕਿੰਨੇ ਖੇਤ ਉਜੜਣਗੇ ਵਾਤਾਵਰਣ ਤੇ ਕੀ ਅਸਰ ਪਊਗਾ ਹਵਾਵਾਂ ਉੱਪਰ ਕੀ ਅਸਰ ਪਊਗਾ ਕੰਕਰੀਟ ਦੇ ਜੰਗਲ ਦਾ ਕੀ ਮਾਇਨੇ ਨੇ ਇਹ ਕੋਈ ਯੋਜਨਾ ਨਹੀਂ ਫਿਰ ਕਹਿੰਦੇ ਚਲੋ ਤੁਸੀਂ ਜ਼ਮੀਨ ਲੈ ਰਹੇ ਹੋ ਤਾਂ ਘਰ ਕਿੰਨੇ ਵੜਨਗੇ ਮਕਾਨ ਕਿੰਨੇ ਵੜਨਗੇ ਸ਼ੋਰੂਮ ਕਿੰਨੇ ਵੜਨਗੇ ਇਹਦਾ ਤਾਂ ਨਕਸ਼ਾ ਬਣਾ ਲਿਆ ਪਰ ਉਹਦੇ ਤੇ ਖਰਚਾ ਕਿੰਨਾ ਆਊਗਾ ਉਹ ਜ਼ਮੀਨ ਡਿਵੈਲਪ ਕਰਨ ਤੇ ਕਿੰਨਾ ਖਰਚਾ ਹੋਊਗਾ ਉਹ ਪੈਸਾ ਕਿੱਥੋਂ ਕਿੱਥੋਂ ਆਊਗਾ ਕਿਹੜਾ ਕਿਹੜਾ ਮਤਲਬ ਕਿੱਥੋਂ ਕਿੱਥੋਂ ਲੈਣਾ ਉਹ ਸਾਰਾ ਝਾੜ ਤਾਂ ਬਣਾਇਆ ਹੋਣਾ ਉਹ ਲਿਓ ਕੋਈ ਯੋਜਨਾ ਹੀ ਨਹੀਂ ਇਹ ਤਾਂ ਸਿਰਫ ਜ਼ਮੀਨ ਹਥਿਆਉਣਾ ਜੋਜ ਦਾ ਇਹ ਤੋਂਗਾ ਸਵਾਲ ਆਇਆ ਮੁੜ ਬਸੇਵੇ ਦਾ ਕਿ ਇਸ ਜ਼ਮੀਨ ਦੇ ਉੱਤੇ ਜਿਹੜੇ ਕਿਸਾਨ ਮਾਲਕ ਨੇ ਇਸ ਖੇਤਾਂ ਦੇ ਉਹ ਜੇ ਉਹਨਾਂ ਦੀ ਸਾਰੀ ਜ਼ਮੀਨ ਚਲੀ ਗਈ ਉਹਨਾਂ ਨੂੰ ਰਹਿਸ਼ੀ ਪਲਾਟ ਮਿਲ ਗਏ ਕਮਰਸ਼ੀਅਲ ਪਲਾਟ ਮਿਲ ਗਏ ਉਹਦੇ ਨਾਲ ਉਹਨਾਂ ਦਾ ਜੀਵਨ ਬਸਰ ਹੋ ਜਾਊਗਾ ਮੁੜ ਬਸੇਵਾ ਹੋ ਗਿਆ ਜਿੰਨੇ ਸਾਲ ਥੋੜੀ ਡਿਵੈਲਪ ਨਹੀਂ ਹੁੰਦੀ 5 ਸਾਲ 10 ਸਾਲ ਤਦ ਤੱਕ ਨੂੰ ਨਾ ਮਿਲਿਆ ਚੰਡੀਗੜ੍ਹ ਮਹਾਲੀ ਦੇ ਖੇਤਰ ਚ 2013 ਦੀਆਂ ਇਕੱਟੀਆਂ 12 ਸਾਲ ਹੋ ਗਿਆ ਅਜੇ ਤੱਕ ਕਈਆਂ ਨੂੰ ਪਲਾਟ ਨਾ ਕੁਝ ਫਲਾਟ ਨਾ ਕੁਝ ਤੇ ਫਿਰ ਉਹਦੇ ਤਹਿਤ ਕਿੱਥੇ ਹੈ ਮੁੜ ਬਸੇਵਾਲੀ ਨੀਤੀ ਸਵਾਲ ਕੱਲੇ ਉਸ ਕਿਸਾਨ ਦਾ ਨਹੀਂ ਹੈ ਜੇ ਉਹ ਖੇਤ ਦਾ ਮਾਲਕ ਆਪ ਖੇਤੀ ਨਾ ਕਰਕੇ ਜ਼ਮੀਨ ਆਪਣੀ ਠੇਕੇ ਤੇ ਦਿੰਦਾ ਤਾਂ ਜਿਹੜਾ ਕਿਸਾਨ ਉਹ ਪਰ ਖੇਤੀ ਕਰਦਾ ਉਹਦਾ ਵੀ ਤਾਂ ਜੀਵਨ ਬਸਰ ਦਾ ਮਸਲਾ ਹੈ ਜਿਹੜਾ ਸਾਂਝੀ ਜ਼ਿਰੀ ਰਲ ਕੇ ਉਸ ਖੇਤ ਦੇ ਉੱਤੇ ਨਿਰਭਰ ਹੈ ਉਹਦਾ ਵੀ ਮਸਲਾ ਹੈ ਜਦੋਂ ਉੱਥੋਂ ਫਸਲ ਪੈਦਾ ਹੋ ਕੇ ਮੰਡੀ ਜਾਂਦੀ ਆ ਆੜਤੀਆ ਲੇਬਰ ਵਾਲਾ ਝਰਨੇ ਵਾਲਾ ਹੈ ਨਾ ਟਰਾਂਸਪੋਰਟ ਵਾਲਾ ਤੇ ਫਿਰ ਉਹਦੀ ਆਮਦਨ ਦੇ ਨਾਲ ਜੇ ਪਿੰਡ ਦੀ ਦੁਕਾਨ ਤੋਂ ਰਾਸ਼ਨ ਪੱਤਾ ਖਰੀਦਿਆ ਜਾਂਦਾ ਹੈ ਕਪੜੇ ਵਾਲੇ ਤੋਂ ਕੱਪੜਾ ਖਰੀਦਿਆ ਜਾਂਦਾ ਉਹ ਸਾਰਾ ਜਿਹੜਾ ਅਰਥਚਾਰਾ ਉਹਦੇ ਲਈ ਉਸ ਪਿੰਡ ਨੂੰ ਜੜਨ ਦੇ ਮੁਰਬਸੇਵੇ ਦਾ ਕੋਈ ਸਾਧਨ ਕੋਈ ਜਵਾਬ ਨਹੀਂ ਜਦੋਂ ਇਹ ਸਾਰੇ ਸਵਾਲ ਆਏ ਕਿ ਤੁਸੀਂ ਜੇ ਨੀਤੀ ਬਣਾਈ ਹੈ ਤਾਂ ਖਰਚੇ ਦਾ ਵੀ ਹਿਸਾਬ ਲਾਇਆ ਹੋਣਾ ਇਹਨਾ ਡਵੈਲਪਮੈਂਟ ਦਾ ਵੀ ਹਿਸਾਬ ਲਾਇਆ ਹੋਣਾ ਵਾਤਾਵਰਣ ਦਾ ਵੀ ਹਿਸਾਬ ਲਾਇਆ ਹੋਣਾ ਮੁਰਬਸੇ ਦੇ ਕਿਸੀ ਸਵਾਲ ਦਾ ਜਵਾਬ ਨਹੀਂ ਸੀ ਉਹ ਕਹਿੰਦੇ ਫਿਰ ਇਹੀ ਦੱਸੋ ਕਿ ਡਿਮਾਂਡ ਕਿੰਨੀ ਕਾ ਪੰਜਾਬ ਚ ਘਰਾਂ ਦੀ ਮਕਾਨਾਂ ਦੀ ਛੁਏ ਸਾਰੇ ਨੁਕਤਿਆਂ ਨੂੰ ਗੌਰ ਕਰਦਿਆਂ ਹੋਇਆਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਲਾਹ ਦਿੱਤੀ ਕਿ ਚੰਗਾ ਫਿਰ ਤੁਸੀਂ ਲੈਂਡ ਪੋਲਿੰਗ ਪਾਲਸੀ ਵਾਪਸ ਲੈ ਲਓ ਕਦਰ ਨੇ ਜੀ ਸਾਨੂੰ 2-3 ਦਿਨਾਂ ਦਾ ਸਮਾਂ ਦੋ ਅਸੀਂ ਜਵਾਬ ਦਾਖਲ ਕਰ ਦਾਂਗੇ ਉਹ ਕਹਿੰਦੇ 4 ਹਫ਼ਤਿਆਂ ਦਾ ਸਮਾਂ ਦਿੱਤਾ 4 ਹਫ਼ਤਿਆਂ ਬਾਅਦ ਆਪਣੀ ਇਹ ਪੂਰੀ ਤਿਆਰੀ ਨਾਲ ਆਇਓ ਤੇ ਪਰ ਕੁਝ ਤਰ੍ਹਾਂ ਇਸ ਨੂੰ ਇਸ ਮੱਜਰੀ ਤੋਂ ਵੀ ਵੇਖਣ ਲੱਗੀਆਂ ਨੇ ਕਿ ਮਾਨਯੋਗ ਪੰਜਾਬ ਰਣ ਹਾਈ ਕੋਰਟ ਨੇ 4 ਹਫ਼ਤੇ ਲਈ ਇਹਦੇ ਤੇ ਰੋਕ ਲਾਈ ਹੈ 10 ਤਰੀਕ ਤੱਕ ਇੱਕ ਤਰ੍ਹਾਂ ਨਾਲ ਰੋਕਾ ਹਲੇ 10 ਜੀ ਤੋਂ ਸੁਣਵਾਈ ਤੋਂ ਬਾਅਦ ਅੱਗੇ ਦੇਖਦੇ ਹਾਂ ਕਿ ਇਹ ਕੀ ਰੋਕ ਪਰਮਾਨੈਂਟ ਲੱਗ ਸਕਦੀ ਹੈ ਕੀ ਮੌਕਾ ਮਿਲ ਗਿਆ ਪੰਜਾਬ ਸਰਕਾਰ ਨੂੰ ਬਾਈਪਾਸ ਹੋ ਕੇ ਨਿਕਲਣ ਦਾ ਜੇ ਲੋਕਾਂ ਦੇ ਰੋਗਗੇ ਝੁਕਦੇ ਫਿਰ ਹਰਤਰਾਮ ਦਾ ਹੁਣ ਕਹਿੰਦੇ ਜੀ ਅਦਾਲਤ ਦੀ ਸਲਾਹ ਆ ਗਈ ਅਦਾਲਤ ਨੇ ਕਹਿਤਾ ਕਿਉਂਕਿ ਅਦਾਲਤ ਨੇ ਕਿਹਾ ਵੀ ਕਿ ਚੰਗਾ ਹੋਵੇ ਜੇ ਤੁਸੀਂ ਇਹਨੂੰ ਵਾਪਸ ਲੈਣੀ ਹੈ ਵਾਪਸ ਲੈ ਲਓ ਨਵੇਂ ਤਰੀਕੇ ਨਾਲ ਲੋਕਾਂ ਦੀ ਰਾਏ ਨਾਲ ਲੈ ਕੇ आओ ਇਹ ਵੀ ਸਵਾਲ ਉੱਠਿਆ ਕਿ ਤੁਸੀਂ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਲੈ ਰਹੇ ਹੋ ਉਹਨਾਂ ਨੇ ਰਾਏ ਕੀਤੀ ਸੰਬੰਧਿਤ ਤੇ ਰਾਣਾ ਰਾਏ ਕੀਤੀ ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਗ੍ਰਾਮ ਸਭਾਵਾਂ ਨਾਲ ਕੋਈ ਸਲਾਹ-ਮਸ਼ਵਰਾ ਕੀਤਾ ਕੋਈ ਬੈਠ ਕੇ ਮੰਥਨ ਕੀਤਾ ਕੋਈ جواب ਨਹੀਂ ਸੀ ਕਿਸੇ ਨਾਲ ਕੀਤਾ ਹੀ ਨਹੀਂ ਜਦੋਂ ਸੋ ਇਸ ਲਈ ਹੁਣ ਜਾ ਤਾਂ ਸਰਕਾਰ ਕੋਲ ਮੌਕਾ ਹੈ ਕਿ ਲੋਕਾਂ ਦੇ ਰੋਹ ਤੋਂ ਬਚਣ ਦੇ ਲਈ ਲੋਕਾਂ ਦਾ ਸਾਹਮਣਾ ਕਰਨ ਦੀ بجائے ਉਹ ਅਦਾਲਤੀ ਪੱਖ ਲੈ ਕੇ ਕਹੀ ਜੀ ਕਿ ਸਾਨੂੰ ਅਦਾਲਤੀ ਸਲਾਹ ਤੇ ਮਨਜ਼ੂਰ ਹੈ ਅਸੀਂ ਇਹਨੂੰ ਨਵੇਂ ਸਿਰੇ ਤੋਂ ਦੁਬਾਰਾ ਬਣਾਵਾਂਗੇ ਇਹਦਾ ਮਤਲਬ ਆ ਤਾਂ ਸਮਾਂ ਟੱਪ ਗਿਆ ਦੂਜਾ ਤਰੀਕਾ ਉਹਨਾਂ ਕੋਲ ਇਹ ਹੈ ਕਿ ਹੁਣ ਉਹ ਪਟਵਾਰੀਆਂ ਨੂੰ ਪੱਠੀ ਪੜਾ ਰਹੇ ਨੇ ਕਿ ਪਟਵਾਰੀ ਜਾਣ ਪਿੰਡ ਪਿੰਡ ਜਾਣ ਜੀ ਉਹ ਸਮਝਾਉਣ ਲਈ ਸੰਜੀਵ अरोੜਾ ਵੀ ਲੱਗਿਆ ਇਸ ਕੰਮ ਲਈ ਇਹ ਇਸ ਪ੍ਰਕਿਰਿਆ ਦੇ ਤਹਿਤ ਜੀ ਉਹ ਲੋਕਾਂ ਨੂੰ ਮਨਾਉਣ ਤੇ ਕੀ ਇਹ ਤਰੀਕਾਕਾਰ ਤੋਂ ਅਗਲਾ ਫਿਰ ਡੰਡੇ ਨਾਲ ਵੀ ਮਨਾਉਣ ਦੀ ਕੋਸ਼ਿਸ਼ ਕਰਨਗੇ ਡੰਡੇ ਨਾਲ ਵੀ ਸਮਝਾਉਣ ਦੀ ਕੋਸ਼ਿਸ਼ ਕਰਨਗੇ ਲੈਂਡ ਪੋਲਿੰਗ ਪਾਲਿਸੀ ਸਮਝ ਲਓ ਜੀ ਕੀ ਪੁਲਿਸ ਦੀ ਦੁਰਵਰਤੋਂ ਵੀ ਹੋਏਗੀ ਇਸ ਕੰਮ ਲਈ ਕਿਉਂ ਤਰੀਕਾਕਾਰ ਵੀ ਅਪਣਾਉਣ ਦੀ ਤਿਆਰੀ ਛੇਗੀ ਆ ਪੰਜਾਬ ਸਰਕਾਰ ਇਸ ਉੱਤੇ ਵਿਚਾਰ ਚ ਚਾਗੇ ਸੋ ਇਹ ਸਾਰੇ ਨੁਕਤੇ ਵੱਡੇ ਹੁੰਦੇ ਜਾ ਰਹੇ ਨੇ ਕਿ ਕਿਸ ਤਰੀਕੇ ਨਾਲ ਸਰਕਾਰ ਜ਼ਮੀਨ ਹਥਿਆਉਣਾ ਚਾਹੁੰਦੀ ਹੈ ਉਹਦੇ ਵਿੱਚੋਂ ਹੁਣ ਇਹਨਾਂ ਦੇ ਉੱਤੇ ਨਜ਼ਰ ਹੈ ਕਿ ਕੀ ਇਹ ਅਦਾਲਤੀ ਮੁਕਮਲ ਦੀ ਤਾਮੀਲ ਕਰਦੇ ਹੋਏ ਜਿੱਤੇ ਮੁਰ ਵਿਚਾਰ ਕਰਨ ਦੇ ਲਈ ਇਹਨੂੰ ਵਾਪਸ ਲੈ ਕੇ ਐ ਸجهه ਖਬੇ ਹੋ ਜਾਣਗੇ ਨਹੀਂ ਤਾਂ ਫਿਰ ਪੰਜਾਬ ਤਾਂ ਤਿਆਰ ਹੈ ਜੀ ਇੱਕ ਪਾਸੇ ਐਸਕੇਮ ਦੇ ਪ੍ਰੋਗਰਾਮ ਨੇ ਗੈਰ ਰਾਜਨੀਤਿਕ ਐਸਕੇਮ ਇਤਰਾਫ ਤੇ ਉਤਰ ਆਇਆ ਆ ਲੁਧਿਆਣਾ ਚ ਕੁਰਸੀ ਲਾ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਐ ਉੱਥੇ ਵੀ ਸਵਾਲ ਪੁੱਛੇ ਜਾਣ ਲੱਗ ਪਏ ਸੋ ਰਾਜਨੀਤਿਕ ਤਰ੍ਹਾਂ ਵੀ ਪੈਦਲ ਮਾਰਚ ਦੀ ਤਿਆਰੀ ਚ ਨੇ ਕਿ ਜੀ ਬੀਜਪੀ ਲਗਦੀ ਇਸ ਦਾ ਪੈਦਲ ਕਿਸਾਨ ਹਤਾਸ਼ੀਆ ਸੀ ਬੰਨਾ ਹੈ ਅਕਾਲੀ ਦਲ ਨੇ ਵੀ ਆਪਣਾ ਦੇਤਾ ਕਿ 1 ਸਤੰਬਰ ਤੱਕ ਦਾ ਸਾਡਾ ਅਲਟੀਮੇਟ ਮਾ ਨਹੀਂ ਉਸ ਤੋਂ ਬਾਅਦ ਤਾਂ ਪੱਕਾ ਮੋਰਚਾ ਵੈਸੇ ਅਸੀਂ ਜਥੇ ਭੇਜਾਂਗੇ ਜੀ ਗ੍ਰਫਤਾਰ ਕਰਾਂਗੇ ਗ੍ਰਫਤਾਰ ਕਰ ਲੋ ਅਸੀਂ ਇਹਦੇ ਉੱਤੇ ਲੜੇ ਜੜਾ ਕਿ ਸੋ ਕੁੱਲ ਮਿਲਾ ਕੇ ਪੰਜਾਬ ਦਾ ਇਹ ਮੁੱਦਾ ਬਣ ਗਿਆ ਔਰ ਰਾਜਨੀਤਿਕ ਤੌਰ ਤੇ ਲੋਕਾਂ ਨੂੰ ਇਹ ਵੀ ਲੱਗਦਾ ਕਿ ਸ਼ਾਇਦ ਇਹ ਅਦਾਲਤੀ ਪ੍ਰਕਿਰਿਆ ਤਹਿਤ ਹੀ ਸਰਕਾਰ ਬਾਈਪਾਸ ਹੋ ਕੇ ਨਿਕਲ ਸਕਦੀ ਹੈ ਪਰ ਲੈਂਡ ਪੋਲਿੰਗ ਪਾਲਿਸੀ ਦੇ ਉੱਤੇ ਰੋਕ ਦੇ ਕੁਝ ਗੰਭੀਰ ਮਾਇਨੇ ਤਾਂ ਹੈਗੇ ਨੇ ਜਨਾਬ ਚਲੋ ਜੇ ਰਾਜਨੀਤਿਕ ਮਾਇਨੇ ਦੀ ਗੱਲ ਕਰਨੀ ਹੋਵੇ ਤਾਂ ਵਿਰੋਧੀ ਧਿਰ ਦੇ ਲੀਡਰ rahul gandhi ਨੇ ਕੇਂਦਰ ਦੀ ਭਾਜਪਾ ਸਰਕਾਰ ਨੂੰ ਨਿੰਦਰ ਮੋਦੀ ਦੀ ਸਰਕਾਰ ਨੂੰ ਘੇਰਾ ਪਾਉਂਦਿਆਂ ਚੋਣ ਚੋਰੀ ਦਾ ਟੈਗ ਲਾ ਦਿੱਤਾ। ਉਹ ਕਹਿੰਦੇ ਚੋਣ ਕਮਿਸ਼ਨ ਨਾਲ ਮਿਲ ਕੇ ਭਾਜਪਾ ਨੇ ਚੋਣਾ ਚੋਰੀ ਕਰ ਲਈਆਂ। ਇਹ ਬਹੁਤ ਵੱਡਾ ਦੋਸ਼ ਹੈ। ਹੁਣ ਤੱਕ ਮੁੱਦਾ ਚੱਲਦਾ ਸੀ ਚੋਣ ਨਤੀਜਿਆਂ ਤੋਂ ਬਾਅਦ ਈਬੀਐਮ ਦਾ। ਈਬੀਐਮ 'ਚ ਖੇਲ ਹੁੰਦਾ। ਵੈਸੇ ਇਹ ਧਰਾਤਲ ਦੇ ਉੱਤੇ ਚਰਚਾ ਬੀਜੇਪੀ ਫਲਾਉਂਚ ਕਾਮਯਾਬੀ ਹੋ ਗਈ ਸੀ ਕਿ ਜਦੋਂ ਕਾਂਗਰਸੀ ਹਾਰ ਜਾਂਦੇ ਨੇ ਫਿਰ ਉਹ ਰੋਲਾ ਪਾਉਂਦੇ ਨੇ ਜਾਂ ਵਿਰੋਧੀ ਦਲ ਜਿਹੜੇ ਵੀ ਸੂਬਾਈ ਖੇਤਰੀ ਦਲ ਹਾਰ ਜਾਂਦੇ ਨੇ ਫਿਰ ਉਹ ਰੋਲਾ ਪਾਉਂਦੇ ਨੇ ਕਿ ਈਵੀਐਮ ਦੀ ਛੇੜਖਾ ਨਹੀਂ ਹੋਈ ਜਦੋਂ ਕਿ ਈਵੀਐਮ ਉੱਤੇ ਉਂਗਲ ਸਭ ਤੋਂ ਪਹਿਲਾਂ ਭਾਜਪਾ ਨੇ ਹੀ ਚੱਕੀ ਸੀ ਮਨਮੋਹਨ ਸਿੰਘ ਦੀ ਸਰਕਾਰ ਦੇ ਦੌਰ ਦੇ ਵਿੱਚ ਲਾਲ ਕੁਸ਼ਣ ਅਡਵਾਨੀ ਨੇ ਉਂਗਲ ਖੜੀ ਕਰਕੇ ਕਿਹਾ ਸੀਗਾ ਵੀ ਕਿ ਜੀ ਇਹ ਈਵੀਐਮ ਦੀ ਛੇੜਖਾ ਨਹੀਂ ਹੁੰਦੀ ਹੈ ਇਹਨਾਂ ਦੇ ਲੀਡਰਾਂ ਦੀਆਂ ਕਿਤਾਬਾਂ ਵੀ ਛਪ ਕੇ ਆਈਆਂ ਇਸ ਮਸਲੇ ਤੇ ਕਿਹਾ ਵੇਖੋ ਜੀ ਆਹ ਤਕਨੀਕ ਨਾਲ ਹੁਣ ਉਹੀ ਭਾਜਪਾ ਆਪ ਸੱਤਾ ਚ ਤੇ ਹੁਣ ਕਾਂਗਰਸ ਪਰਲੇ ਪਾਸੇ ਸਾਹਮਣੇ ਬੈਠੀ ਹੈ ਫਿਰ ਉਦੀ ਧਿਰ ਤੇ ਹੁਣ ਉਹ ਕਹਿੰਦੇ ਨੇ ਪਰ ਜਿਹੜਾ ਚੋਣ ਚੋਰੀ ਦਾ ਮਾਮਲਾ ਹੈ ਉਹ ਈਵੀਐਮ ਨਾਲ ਸੰਬੰਧ ਨਹੀਂ ਰੱਖਦਾ ਉਹ ਧਰਾਤਲ ਤੇ ਬੂਥ ਪੱਧਰ ਤੇ ਵੋਟਾਂ ਦੀ ਮੈਨੇਜਮੈਂਟ ਦਾ ਵੀ ਮਸਲਾ ਨਹੀਂ ਹੈ ਉਹ ਝਾਲੀ ਫਰਜੀ ਗਲਤ ਤਰੀਕੇ ਨਾਲ ਵੋਟਾਂ ਭਗਤਾਉਣ ਦੀ ਪ੍ਰਕਿਰਿਆ ਕੀ ਭਾਜਪਾ ਤੇ ਚੋਣ ਕਮਿਸ਼ਨ ਮਿਲ ਕੇ ਸੱਚਮੁੱਚ ਹੀ ਖੇਲ ਕਰ ਰਹੇ ਨੇ ਚਲੋ ਰਾਹੁਲ ਗਾਂਧੀ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਆਪਾਂ ਉਹਨਾਂ ਸਵਾਲਾਂ ਤੇ ਜਾਈਏ ਉਹ ਕਹਿੰਦੇ ਮਹਾਰਾਸ਼ਟਰ ਦੇ ਵਿੱਚ 40 ਲੱਖ ਜਾਰੀ ਵੋਟਾਂ ਸੀ ਫੜ ਲਈਆਂ। ਇਸੇ ਤਰ੍ਹਾਂ ਹਰਿਆਣਾ 'ਚ ਕਹਿੰਦੇ ਸੀ 8 ਸੀਟਾਂ 22000 ਦੇ ਫਰਕ ਨਾਲ ਹਾਰੇ ਆ। 8 ਸੀਟਾਂ ਸਾਰੀਆਂ ਦੀਆਂ 8 ਦੀਆਂ 8 ਸੀਟਾਂ ਦਾ ਜੋੜ 22000 ਬਣਦਾ। ਇਹਨਾਂ ਨਾਲ ਕਹਿੰਦੇ ਸੀ ਜੁਬਾਰ ਗਈ। ਜਦੋਂ ਕਿ ਵੋਟ ਪ੍ਰਕਿਰਿਆ ਉਹ ਕਹਿੰਦੇ ਸਾਰਾ ਕੁਝ ਬਰਾਬਰ ਹੈ। ਜੇ ਭਾਜਪਾ 39.94% ਦੀ ਵੋਟ ਲੈ ਕੇ ਜਾ ਰਹੀ ਤਾਂ ਅਸੀਂ ਵੀ 39.9% ਦੀ ਲੈ ਕੇ ਜਾਨੇ। ਜਿਉ 55 ਲੱਖ ਲੈ ਕੇ ਜਾ ਰਹੀ ਆ ਅਸੀਂ 54 ਲੱਖ ਲੈ ਕੇ ਜਾ ਰਹੇ ਫਿਰ ਇਹਨਾਂ ਅੰਤਰ ਕਿਵੇਂ ਆ ਗਿਆ ਕਹਿੰਦੇ ਇਹ ਖੇਲ ਸਾਰਾ ਸਮਝਣ ਦੀ ਲੋੜ ਹੈ ਕਰਨਾਟਕਾ ਚ ਕਹਿੰਦੇ ਅਸੀਂ 16 ਸੀਟਾਂ ਜਿੱਤ ਰਹੇ ਸੀ ਪਰ ਅਸੀਂ 9 ਸੀਟਾਂ ਜਿੱਤੀਆਂ ਤੇ ਇਹ ਫਰਕ ਕਿਉਂ ਆਇਆ ਹੁਣ ਇਹ ਫਰਕ ਨੂੰ ਉਹਨਾਂ ਨੇ ਇਸ ਤਰੀਕੇ ਨਾਲ ਸਮਝਾਇਆ ਕਿ ਇਹ ਵੀ ਵੋਟਾਂ ਨੇ ਵੋਟਰਾਂ ਨੇ ਵੋਟ ਨਹੀਂ ਉਧਰ ਪਾਈ ਜਾਰੀ ਵੋਟਾਂ ਪੁਕਤੀਆਂ ਨਕਲੀ ਵੋਟਾਂ ਪੁਕਤੀਆਂ ਜਿਹੜੀਆਂ ਵੋਟਾਂ ਹੈ ਹੀ ਨਹੀਂ ਉਹ ਵੋਟਾਂ ਬਣ ਕੇ ਪੁਕਤੀਆਂ ਇਸ ਲਈ ਉਹ ਕਹਿੰਦੇ ਕਿ ਭਾਜਪਾ ਤੇ ਬੀਜੇਪੀ ਨੇ ਮਿਲ ਕੇ ਚੋਣ ਚੋਰੀ ਕੀਤੀ। ਮਤਲਬ ਭਾਜਪਾ ਤੇ ਚੋਣ ਕਮਿਸ਼ਨ ਨੇ ਮਿਲ ਕੇ। ਹੁਣ ਕਿੱਥੋਂ ਸਵਾਲ ਖੜਾ ਕਰਦਾ ਹੈ? ਉਹ ਕਹਿੰਦੇ ਵੀ ਮੈਂ ਇੱਕ ਹਲਕੇ ਦੇ ਹਵਾਲੇ ਨਾਲ ਹੀ ਦੱਸ ਦੇਣਾ ਕਿ ਇੱਕ ਹਲਕੇ ਦੀਆਂ 6.5 ਲੱਖ ਵੋਟਾਂ ਨੇ ਉਹਨਾਂ ਚੋਂ 1 ਲੱਖ ਵੋਟ ਸਿੱਧੀ ਜਾਨੀ ਵੋਟ ਹੈ। ਉਹ ਪੰਜ ਨੁਕਤੇ ਉਹਨਾਂ ਨੇ ਦਿੱਤੇ। ਹੁਣ ਇਸ ਨੁਕਤਿਆਂ ਦੇ ਉੱਤੇ ਪੰਜਾਬ ਦਾ ਦੇਸ਼ ਦਾ ਮੀਡੀਆ ਵੀ ਮੰਥਨ ਕਰ ਰਿਹਾ ਹੈ ਭਾਰਤ ਦਾ ਬੁੱਧੀਜੀਵੀ ਵਰਗ ਵੀ ਇਸ ਪਰ ਚਰਚਾ ਕਰ ਰਿਹਾ ਤੇ ਕਿਤੇ ਨਾ ਕਿਤੇ ਦੇਸ਼ ਦਾ ਵੋਟਰ ਵੀ ਮਹਿਸੂਸ ਕਰਨੇ ਲੱਗਾ ਕਿਤੇ ਅਸੀਂ ਠੱਗੇ ਤਾਂ ਨਹੀਂ ਜਾਂਦੇ ਹੁਣ ਈਵੀਐਮ ਤੇ ਸੈਟਿੰਗ ਦਾ ਮਸਲਾ ਨਹੀਂ ਹੈ ਇਸ ਸਮੇਂ ਵੋਟਾਂ ਦੇ ਮਸਲੇ ਤੇ ਤਿੰਨ ਪੈਨੂ ਖੜੇ ਨੇ ਇੱਕ ਈਵੀਐਮ ਵਾਲਾ ਮਸਲਾ ਦੂਸਰਾ ਬਿਹਾਰ ਦੇ ਹਵਾਲੇ ਨਾਲ ਵੋਟ ਸਦਾਈ ਦੇ ਨਾਂ ਦੇ ਉੱਤੇ 65 ਲੱਖ ਜਿਹੜੀਆਂ ਵੋਟਾਂ ਕੱਟੀਆਂ ਉਹਦੇ ਵਿੱਚ ਮਤਲਬ ਕਿ ਜਮਾਨਯੋਗ ਸੁਪਰੀਮ ਕੋਰਟ ਨੇ ਪੁੱਛਿਆ ਕਿ ਵੀ ਜਿਹੜੀਆਂ ਪੈਂਡਲ ਕੱਟੀਆਂ ਹਿਸਾਬ ਤਾ ਦੇ ਦਿਓ ਕਿਵੇਂ ਕੱਟੀਆਂ ਕਿਹੜੀਆਂ ਕੱਟੀਆਂ ਕਿਉਂ ਕੱਟੀਆਂ ਦੂਸਰੇ ਪਾਸੇ ਆਹ ਪਹਿਲੂ ਐ ਇਹਦਾ ਮਤਲਬ ਵਿਰੋਧੀ ਧਿਰਾਂ ਇਹ ਸਿੱਧਾ ਸਵਾਲ ਖੜਾ ਕਰ ਰਹੀਆਂ ਕਿ ਜਿਹੜੀਆਂ ਤਾਂ ਬਿਹਾਰ ਚ ਜਾਂ ਦੇਸ਼ ਚ ਹੁਣ ਵੋਟਾਂ ਕੱਟੀਆਂ ਜਾਣੀਆਂ ਉਹ ਤਾਂ ਉਹ ਕੱਟੀਆਂ ਜਿਹੜੀਆਂ ਜਿਹੜੀਆਂ ਸਾਨੂੰ ਪੈਂਦੀਆਂ ਪਰ ਜਿਹੜੀਆਂ ਆਹ ਵੋਟਾਂ ਵੱਧ ਪਈਆਂ ਝਾਲੀ ਫਾਲੀ ਗਲਤ ਉਹ ਉਹ ਪਈਆਂ ਜਿਹੜੀਆਂ ਬੀਜੇਪੀ ਨੇ ਆਪ ਬਣਵਾਈਆਂ ਜਾਂ ਚੋਣ ਕਮਿਸ਼ਨ ਨਾਲ ਮਿਲ ਕੇ ਬਣਾਈਆਂ ਉਹਦਾ ਨੁਕਤਾ ਕੀ ਦਿੰਦੇ ਆ ਨੁਕਤੇ ਉਹ ਪੰਜ ਨੁਕਤੇ ਦਿੰਦੇ ਆ ਉਹ ਕਹਿੰਦੇ ਵੀ ਸਭ ਤੋਂ ਪਹਿਲਾਂ ਡੁਪਲੀਕੇਟ ਵੋਟਰ। ਉਹ ਡੁਪਲੀਕੇਟ ਵੋਟਰ ਦਾ ਮਤਲਬ ਕੀ ਹੈ? ਇੱਕ ਸੀਟ ਦਾ ਅੰਕੜਾ ਦਿੰਦੇ ਆ ਉਹਨਾਂ ਨੇ ਕਿਹਾ ਕਿ 6.5 ਲੱਖ ਦੇ ਵਿੱਚ ਲੱਖ ਤੋਂ ਉੱਪਰ ਵੋਟ ਜਾਰੀ ਸੀ। ਉਹ ਚ ਨੰਬਰ ਇੱਕ ਡੁਪਲੀਕੇਟ ਵੋਟ। ਡੁਪਲੀਕੇਟ ਵੋਟ ਕਹਿੰਦੇ 11965 ਮਤਲਬ 12000 ਦੇ ਕਰੀਬ ਡੁਪਲੀਕੇਟ ਵੋਟ ਪੁਗਤੀ। ਵੋਟਰ ਇੱਕ ਹੈ। ਬੰਦਾ ਇੱਕ ਹੈ। ਉਹ ਕਿਤੇ ਇੱਕ ਥਾਂ ਦੇ ਜੈਨੂਇਨ ਵੋਟਰ ਵੀ ਹੋਣਾ ਪਰ ਉਸੇ ਨਾਂ ਦੀ ਉਸੇ ਪਤੇ ਦੀ ਉਸੇ ਟਿਕਾਣੇ ਦੀ ਉਸੇ ਮਾਪਾਪ ਦਾ ਧੀ ਪੁੱਤ ਹੋਣ ਦੇ ਨਾਤੇ ਉਹਦੀ ਵੋਟ ਚਾਰ-ਚਾਰ ਪੰਜ-ਪੰਜ ਬੂਥਾਂ ਤੇ ਕਈ ਥਾਵਾਂ ਤੇ ਬਣੀ ਆ 12000 ਦੇ ਕਰੀਬ ਡੁਪਲੀਕੇਟ ਵੋਟ ਇੱਕ ਹਲਕੇ ਦੇ ਹਵਾਲੇ ਨਾਲ ਇਹ ਉਦਾਹਰਨ ਪੇਸ਼ ਕੀਤੀ ਨਾਲ ਸਾਰੇ ਮੁਲਕ ਚ ਜੇ ਮਹਾਰਾਸ਼ਟਰ ਕਰਨਾਟਕ ਹਰਿਆਣਾ ਜਿਹਾ ਤਾਂ ਹੋਰਾਂ ਦੀ ਗੱਲ ਆ ਤੇ ਇਹਨਾਂ ਸਾਰੇ ਕਿਤੇ ਕਹਿੰਦੇ ਏਦਾਂ ਬੁਗਤਿਆ ਡੁਪਲੀਕੇਟ ਵੋਟਰ 11965 ਬੰਦਾ ਇੱਕ ਉਧੀਆਂ ਕਈ ਥਾਂ ਤੇ ਜਾਲੀ ਵੋਟਾਂ ਤੇ ਉਹ ਭੁਗਤੀਆਂ ਪਈਆਂ ਹੱਥਾਂ ਤੇ ਫਿਰ ਕਿੱਥੇ ਆ ਨਿਸ਼ਾਨ ਕਿੱਥੇ ਆ ਪਹਿਚਾਨ ਕਿੱਥੇ ਆ ਅਦਰੁਕ ਟੈਕਨੋਲੋਜੀ ਦਾ ਹਵਾਲਾ ਦੂਸਰਾ ਪਹਿਲੂ ਜਾਲੀ ਪਤੇ 40000 ਤੋਂ ਵੱਧ 40009 ਇੱਕ ਹਲਕੇ ਦੇ ਵਿੱਚੋਂ ਜਾਲੀ ਪਤੇ ਵਾਲੀਆਂ ਵੋਟਾਂ ਨਿਕਲੀਆਂ ਮਤਲਬ ਬੰਦੇ ਦੀ ਵੋਟ ਬਣੀ ਐ ਨਾਂ ਲਿਖਿਆ ਫੋਟੋ ਲੱਗੀ ਐ ਪਤਾ ਵੀ ਲਿਖਿਆ ਪਰ ਜਦ ਉਸ ਪਤੇ ਤੇ ਪਹੁੰਚ ਕੇ ਦੇਖਿਆ ਜਾਂਦਾ ਤਾਂ ਕਿਤੇ ਸ਼ਰਾਬ ਦਾ ਕਾਰਖਾਨਾ ਹੈ ਕਿਤੇ ਰੜਾ ਮદાન ਹੈ ਕਿਤੇ ਖਾਲੀ ਜੰਗਲ ਹੈ ਕਿਤੇ ਇੱਕ ਝੌਪੜਾ ਹੈ ਹੈਨਾ ਤੇ ਉਹ ਪਤਾ ਹੈ ਹੀ ਨਹੀਂਗਾ ਉਹ ਬੰਦੇ ਉੱਥੇ ਰਹਿੰਦੇ ਹੀ ਨਹੀਂਗੇ ਪਰ ਉਹਨਾਂ ਦੀ ਵੋਟ ਬਣੀ ਹੈ ਇਹਨੂੰ ਕਹਿੰਦੇ ਆ ਜੀ ਝਾਲੀ ਪਤੇ ਤੇ ਬਣੀਆਂ ਵੋਟਾਂ ਇੱਕ ਹਲਕੇ 'ਚ ਹੀ 40000 ਫਿਰ ਉਹ ਕਹਿੰਦੇ ਜੀ ਇੱਕ ਐਡਰੈਸ ਦੇ ਉੱਤੇ ਇੱਕ ਪਤੇ ਦੇ ਉੱਤੇ ਦਰਜ ਵੱਧ ਵੋਟਰ ਮਤਲਬ ਘਰ ਤੁਹਾਡਾ ਜਾਂ ਮੇਰਾ ਤੁਹਾਡੇ ਘਰ 'ਚ ਤੁਹਾਡੇ ਘਰ ਦੇ ਜੀ ਰਹਿੰਦੇ ਨੇ ਮੇਰੇ ਘਰ 'ਚ ਮੇਰੇ ਘਰ ਦੇ ਜੀ ਰਹਿੰਦੇ ਨੇ ਮੇਰੇ ਘਰ ਦੇ ਜੀ ਮੰਨ ਲਓ 6 ਨੇ ਤੁਹਾਡੇ ਘਰ ਦੇ ਜੀ ਮੰਨ ਲਓ 8 ਨੇ ਜਰੂਰ ਕਿਸੇ ਘਰ 'ਚ 10 ਵੀ ਹੋਣਗੇ ਕਿਸੇ ਘਰ 'ਚ 4 ਵੀ ਹੋਣਗੇ ਪਰ 80 ਪੱ ਇੱਕ ਪਤੇ ਦੇ ਉੱਤੇ 80 ਵੋਟਾਂ ਦਰਜ ਇੱਕ ਪਤੇ ਤੇ 46 ਵੋਟਾਂ ਦਰਜ ਅਜਿਹਾਂ ਜੀ ਕਹਿੰਦੇ 10452 ਵੋਟਾਂ ਫੜੀਆਂ ਜਿਹੜੀਆਂ ਝਾਲੀ ਪਤਿਆਂ ਤੇ ਨੇ ਮਤਲਬ ਇਸ ਤਰ੍ਹਾਂ ਨਾਲ ਇੱਕ ਪਤੇ ਦੇ ਉੱਤੇ ਵੱਧ ਵੋਟਾਂ ਨੇ ਇਕ ਤਾਂ ਜਾਣੀ ਪਤਵਾ ਸੀ ਜਿਹੜਾ ਹੈ ਹੀ ਨਹੀਂਗਾ ਇੱਕ ਹੈਗਾ ਕਿ ਇੱਕ ਪਤੇ ਦੇ ਉੱਤੇ ਵੱਧ ਵੋਟ ਅਜਿਹਿਆਂ 10452 ਵੋਟਾਂ ਨੇ ਕਿ ਕਿ ਪਤੇ ਤੇ 80 80 82 82 86 86 40 40 50 50 60 60 ਵੋਟਾਂ ਬਣੀਆਂ ਨੇ ਇਹ ਖਲਕੇ ਦਾ ਹਵਾਲਾ ਫਿਰ ਇਹ ਤੋਂ ਅਗਲਾ ਨੁਕਤਾ ਤਸਵੀਰ ਹੀ ਸਹੀ ਨਹੀਂ ਚੋਣ ਕਮਿਸ਼ਨ ਦੀ ਹਦਾਇਤ ਹੈ ਜਿਹੜੇ ਏਜੰਟ ਬਣਦੇ ਨੇ ਪਾਰਟੀਆਂ ਦੇ ਉਮੀਦਵਾਰਾਂ ਦੇ ਉਹਨਾਂ ਲਈ ਵੀ ਤੇ ਚੋਣ ਅਧਿਕਾਰੀਆਂ ਲਈ ਵੀ ਕਿ ਭਈ ਬੰਦੇ ਦੀ ਵੋਟ ਤੋਂ ਪਹਿਲਾਂ ਵੋਟਰ ਕਾਰਡ ਤੇ ਉਹਦੀ ਫੋਟੋ ਤੇ ਜਾਂ ਉਹਦੇ ਜਿਹੜੀ ਉਹਦੀ ਸੂਚੀ ਆ ਵੋਟਰ ਸੂਚੀ ਉਹਦੇ ਉੱਤੇ ਉਹਦੀ ਫੋਟੋ ਦਾ ਮਲਾਣ ਕਰਨਾ ਜ਼ਰੂਰੀ ਹੈ ਫੋਟੋ ਮਲਾਣ ਜੇ ਵੋਟਰ ਕਾਰਡ ਨਹੀਂ ਹੈ ਤਾਂ ਰਾਸ਼ਨ ਕਾਰਡ ਚੱਲਦਾ ਸੀ ਆਧਾਰ ਕਾਰਡ ਚੱਲਦਾ ਸੀ ਜਾਂ ਮੰਨ ਲਓ ਪਾਸਬੁੱਕ ਚੱਲਦੀ ਸੀ ਉਹਦੇ ਤੇ ਫੋਟੋ ਲੱਗੀ ਹੁੰਦੀ ਹੈ ਸੋ ਫੋਟੋ ਮਲਾਣ ਜ਼ਰੂਰੀ ਹੈ ਪਰ ਇੱਥੇ ਜਨਾਬ ਕਹਿੰਦੇ ਜੀ 4132 ਵੋਟਾਂ ਹੀ ਖਲਕੇ ਤੇ ਯੂਨੀਆ ਨਿਕਲੀਆਂ ਜਿਨ੍ਹਾਂ 'ਚ ਫੋਟੋਆਂ ਹੀ ਨਹੀਂ ਹੈਗੀਆਂ ਲਾਈ ਯੂਨੀ ਫੋਟੋ ਫਿਰ ਬੋਟ ਕਿਵੇਂ ਬਣ ਗਈ ਜੇ ਬਣ ਵੀ ਗਈ ਫਿਰ ਪਹਿ ਕਿਵੇਂ ਗਈ ਸਵਾਲ ਹੈ 4132 ਵੋਟਾਂ ਕਹਿੰਦੇ ਜੀ ਖਲਕੇ ਚੋ ਅਸੀਂ ਜਈਆਂ ਫੜ ਲੀਆਂ ਜਿੱਥੇ ਤਸਵੀਰ ਹੀ ਨਹੀਂ ਲਾਈ ਹੋਈ ਫਿਰ ਇਸੇ ਨੁਕਤੇ ਤੋਂ ਅੱਗੇ ਵੱਧ ਕੇ ਫਾਰਮ 6 ਵਾਲਾ ਮਸਲਾ ਆ ਗਿਆ ਉਹ ਕਹਿੰਦੇ ਜੀ ਇਹ ਜਾਲਸਾਜੀ ਹੈ ਕਿ ਫਾਰਮ 6 ਦਾ ਮਤਲਬ ਹੁੰਦਾ ਹੈ ਕਿ ਤੁਹਾਡੀ ਨਵੀਂ ਵੋਟ ਬਣ ਰਹੀ ਹੈ ਤੇ ਕਹਿੰਦੇ ਬੰਦੇ ਦੀਆਂ ਫਾਰਮ 6 ਦੇ ਤਹਿਤ ਨਵੀਂ ਵੋਟ ਵੀ ਬਣਦੀ ਤੇ ਉਹਨਾਂ ਦੀਆਂ ਪ੍ਰਾਣੀਆਂ ਵੋਟਾਂ ਵੀ ਬਣੀਆਂ ਉਹ ਪਹਿਲਾਂ ਵੀ ਵੋਟ ਪੁੱਗਤਰੇ ਨੇ ਅਜਿਹੇ ਮਾਮਲੇ ਵੀ 33000 ਤੋਂ ਵੱਧ ਆ ਗਏ ਕੋਈ 40000 ਤੋਂ ਵੱਧ ਦਾ ਜਾਲੀ ਪਤੇ ਵਾਲਾ ਕੋਈ 30000 ਤੋਂ ਵੱਧ ਦਾ ਫਾਰਮ 6 ਵਾਲਾ ਹੈ ਨਾ ਕੋਈ ਡੁਪਲੀਕੇਟ ਵੋਟ ਵਾਲਾ 11000 ਹੈ ਐ 12000 ਦੇ ਕਰੀਬ ਕੋਈ ਇੱਕੋ ਪਤੇ ਦੇ ਉੱਤੇ 10000 ਤੋਂ ਵੱਧ ਵੋਟਾਂ ਦਾ ਮਾਮਲਾ ਹੈ ਕਿਤੇ ਤਸਵੀਰ ਵਾਲਾ ਮਾਮਲਾ 4000 ਤੋਂ ਵੱਧ ਹੈ ਨਾ ਸੋ ਇਸ ਤਰੀਕੇ ਕਰਨ ਵਾਲੇ ਲੱਖ ਤੋਂ ਉੱਪਰ ਮਾਮਲਾ ਜਾਂਦਾ ਜੀ ਕਹਿੰਦੇ ਸਿੱਧਾ ਕਿ ਇਸ ਤਰੀਕੇ ਦੇ ਨਾਲ ਲੱਖ ਤੋਂ ਵੱਧ ਵੋਟਾਂ ਇੱਕ ਹਲਕੇ 'ਚ ਏਦਾਂ ਬਣੀਆਂ ਉਹ ਕਹਿੰਦੇ ਅਸੀਂ 6 ਮਹੀਨਿਆਂ 'ਚ ਇੰਜ ਕਾਗਜ਼ ਪੱਤਰਾਂ ਦੀ ਪਰਚੋਲ ਕੀਤੀ ਹੈ ਜਿਹਦੇ ਨਾਲ ਜੇ ਅਸੀਂ ਕਾਗਜ਼ਾਂ ਨੂੰ ਚਿਣਕੇ ਲਾ ਦਈਏ ਤਾਂ 7 ਫੁੱਟ ਉੱਚਾ ਇੱਕ ਢੇਰ ਬਣ ਜਵੇ ਇਹਨਾਂ ਕਾਗਜ਼ਾਂ ਦਾ ਹੀ ਜਾਲੀ ਵੋਟਾਂ ਦੇ ਮਾਮਲੇ ਦਾ ਸੋ ਇੱਥੋਂ ਅੰਦਾਜ਼ਾ ਲਾ ਲਓ ਕਹਿੰਦੇ ਪਰ ਅਜੇ ਵੀ ਇਹ ਚੋਣ ਕਮਿਸ਼ਨ ਦੇ ਡਾਟੇ ਦੇ ਆਧਾਰ 'ਤੇ ਹੀ ਤਿਆਰ ਕੀਤੀ ਰਿਪੋਰਟ ਹੈ ਕਹਿੰਦੇ ਅਸੀਂ ਘਰੇ ਨਹੀਂ ਬਣਾਈ ਪਰ ਚੋਣ ਕਮਿਸ਼ਨ ਨੂੰ ਇਲੈਕਟ੍ਰੋਨਿਕ ਡਾਟਾ ਦੇਣ ਲਈ ਤਿਆਰ ਨਹੀਂ ਟੈਕਨੋਲੋਜੀ ਦੀ ਵਰਤੋਂ ਹੋਵੇ ਤੇ ਚੋਣਾਂ ਤਾਂ ਵੀ ਸਮੇਂ ਸਿਰ ਨਾ ਹੋਣ ਇੱਕਸਾਰ ਨਾ ਹੋਣ ਇੱਕ ਦਿਨਾਂ 'ਚ ਨਾ ਹੋਣ ਇਕੱਠੀਆਂ ਨਾ ਹੋਣ ਤੇ ਇਹਨੇ ਕਈ ਤਰ੍ਹਾਂ ਸਵਾਲ ਨੇ ਸੋਚ ਚੋਣ ਚੋਰੀ ਦਾ ਸਿੱਧਾ ਦੋਸ਼ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਨੇ 22 ਪੰਨਿਆਂ ਦੀ ਆਪਣੀ ਨਮਾਇਸ਼ ਲਾ ਕੇ ਇਹਨਾਂ ਟੈਕਨੋਲੋਜੀ ਦਾ ਹਵਾਲਾ ਲੈ ਕੇ ਉੱਪਰ ਦਿਖਾ ਕੇ 1 ਘੰਟਾ 11 ਮਿੰਟ 'ਚ ਇਹ ਮੂਹਰੇ ਰੱਖ ਦਿੱਤੀ ਹੈ ਹੁਣ ਬਾਰੀ ਹੈ ਚੋਣ ਕਮਿਸ਼ਨ ਦੀ ਜਾਂ ਸਤਾਤਾਰੀ ਤਰ ਤੀ ਕੋ ਜਵਾਬ ਦੇ ਕਿਉਂਕਿ ਜਦੋਂ ਵੀ ਚੋਣ ਕਮਿਸ਼ਨ ਨੂੰ ਕੋਈ ਵੀ ਸੂਬੇ ਦੀ ਪਾਰਟੀ ਖੇਤਰੀ ਪਾਰਟੀ ਸਥਾਨਕ ਪਾਰਟੀ ਜਾਂ ਕੋਈ ਵਿਰੋਧੀ ਧਿਰਾਂ ਦਾ ਲੀਡਰ ਜਾਂ ਕੋਈ ਵਿਰੋਧੀ ਧਿਰ ਦਾ ਆਗੂ ਸਵਾਲ ਕਰਦਾ ਤਾਂ ਜਦੋਂ ਬੀਜੇਪੀ ਬੋਲਦੀ ਹੈ ਉਹਦੇ ਹੱਕ 'ਚ ਪੇ ਸਵਾਲ ਤਾਂ ਚੋਣ ਕਮਿਸ਼ਨ ਨੂੰ ਹੈ ਤੁਹਾਨੂੰ ਤਕਲੀਫ ਕਿਉਂ ਹੈ ਤੇਦਾ ਮਤਲਬ ਇਹ ਛਟਕਾਂ ਠਹਿ ਗਈ ਹੈ ਸੋ ਜੀ ਚੋਣ ਚੋਰੀ ਦਾ ਦੋਸ਼ ਲੱਗਿਆ ਬੀਜੇਪੀ ਦੇ ਉੱਤੇ ਚੋਣ ਕਮਿਸ਼ਨ ਨਾਲ ਮਿਲ ਕੇ ਸੁਖਵੀਰ ਬਾਦਲ ਨੇ ਕਿਉਂ ਮੰਗੀਆਂ ਮਾਫੀ ਸੁਖਵੀਰ ਸਿੰਘ ਬਾਦਲ ਦੀ ਮਾਫੀ ਕੋਈ ਨਵੀਂ ਨਹੀਂ ਹੈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਸੀ ਤਾਂ ਇੱਕ ਵਾਰ ਉਹਨਾਂ ਨੇ ਵੀ ਇਸ ਤਰ੍ਹਾਂ ਜਨਤਕ ਤੌਰ ਤੇ ਮਾਫੀ ਮੰਗੀ ਸੀ ਫਿਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਿਤਾ ਦੇ ਅੰਤਮ ਭੋਗ ਸਮੇਂ ਅੰਤਮ ਅਰਦਾਸ ਸਮੇਂ ਵੀ ਮਾਫੀ ਮੰਗੀ ਫਿਰ ਸੁਖਬੀਰ ਸਿੰਘ ਬਾਦਲ ਹੁਰਾ ਨੇ ਆਪਣੇ ਪਿਤਾ ਦੀ ਵਰਸੀ ਦੇ ਮੌਕੇ ਵੀ ਮਾਫੀ ਮੰਗੀ ਫਿਰ ਸੁਖਬੀਰ ਸਿੰਘ ਬਾਦਲ ਹੁਰਾ ਨੇ ਅਕਾਲੀ ਦਲ ਦੀ ਸਥਾਪਨਾ ਦਿਵਸ ਮੌਕੇ ਵੀ ਅੰਮ੍ਰਿਤਸਰ ਵਿੱਚ ਮਾਫੀ ਮੰਗੀ ਤੇ ਅੱਜ ਫਿਰ ਸੁਖਵੀਰ ਬਾਦਲ ਦੀ ਮਾਫੀ ਦੁਆਰਾ ਚਰਚਾ ਚ ਹੈ ਸਵਾਲ ਤਾਂ ਇਹ ਹੈ ਕਿ ਸੁਖਵੀਰ ਸਿੰਘ ਬਾਦਲ ਜਿਹੜੇ ਬਾਰ-ਬਾਰ ਕੌਮ ਤੋਂ ਸਿੱਖ ਭਾਈਚਾਰੇ ਤੋਂ ਪੰਜਾਬ ਤੋਂ ਆਪਣੇ ਲੀਡਰਾਂ ਤੋਂ ਆਪਣੇ ਸਾਥੀਆਂ ਤੋਂ ਮਾਫੀਆਂ ਮੰਗ ਰਹੇ ਨੇ ਜੇ 2 ਦਸੰਬਰ ਦੇ ਹੁਕਮਨਾਮੇ ਹੂਬੂ ਮੰਨੇ ਹੁੰਦੇ ਕਿ ਇਸ ਮਾਫੀ ਦੀ ਲੋੜ ਪੈਂਦੀ ਕਿ ਇਸ ਮਾਫੀ ਦੀ ਕੋਈ अहमਤ ਰਹਿੰਦੀ ਜੇ ਉਸ ਹੁਕਮਨਾਮੇ ਨੂੰ ਮੰਨ ਕੇ ਜਿਸ ਤਰ੍ਹਾਂ ਧਾਰਮਿਕ ਸੇਵਾਵਾਂ ਪੂਰੀਆਂ ਕੀਤੀਆਂ ਉਸੇ ਤਰ੍ਹਾਂ ਜੇ ਰਾਜਨੀਤਿਕ ਹੁਕਮ ਵੀ ਮੰਨ ਲਏ ਹੁੰਦੇ ਸ਼ਾਇਦ ਅੱਜ ਦ੍ਰਿਸ਼ ਹੋਰ ਹੁੰਦਾ ਸੁਖਵੀਰ ਬਾਦਲ ਹੀ ਪ੍ਰਵਾਨ ਚੜੇ ਹੁੰਦੇ ਸੁਖਵੀਰ ਬਾਦਲ ਹੀ ਅਕਾਲੀ ਗੱਲ ਦੇ ਮੁੜ ਕੇ ਲੀਡਰ ਹੁੰਦੇ ਸਾਰੀ ਲੀਡਰਸ਼ਿਪ ਨਾਲ ਹੁੰਦੀ ਤੇ ਦੇਸ਼ ਦੇ ਵਿੱਚ ਸੂਬੇ ਦੇ ਵਿੱਚ ਪੰਜਾਬ ਦੇ ਵਿੱਚ ਸਿੱਖਾਂ ਦੇ ਵਿੱਚ ਮਨਾ ਦੇ ਵਿੱਚ ਕੁਝ ਹੋਰ ਹੁੰਦਾ ਸੁਖਵੀਰ ਬਾਦਲ ਨੇ ਪਰ ਜਦੋਂ ਤੁਸੀਂ ਉੱਥੇ ਵੀ ਚਤ్రਾਈ ਕੀਤੀ ਉੱਥੇ ਵੀ ਚੋਸ ਚਲਾਕੀ ਕੀਤੀ ਤੇ ਹੁਣ ਅੱਜ ਫਿਰ ਇਹ ਕਹਿ ਕੇ ਅਪੀਲ ਕਿ ਜੀ ਮੈਂ ਤਾਂ ਅਪੀਲ ਕਰਦਾ ਹਾਂ ਕਿ ਜਿਹੜਾ ਵੀ ਕੋਈ ਧੜਾ ਗਰੁੱਪ ਕੋਈ ਆਡੋ ਇਹਦਾ ਮਤਲਬ ਤੁਸੀਂ ਸਾਰੇ ਅਕਾਲੀਦਾਨ ਨੂੰ ਅਜੇ ਵੀ ਸੱਦਾ ਨਹੀਂ ਦੇ ਰਹੇ ਸਾਰੇ ਦਲਾਂ ਨੂੰ ਸਾਰੇ ਲੀਡਰਾਂ ਨੂੰ ਅਜੇ ਵੀ ਸੱਦਾ ਨਹੀਂ ਦੇ ਰਹੇ ਤੁਸੀਂ ਉਸ ਧੜੇ ਦੇ ਉੱਤੇ ਹੀ ਨਜ਼ਰ ਹੈ ਜਿਹੜੀ ਥੋੜੀ ਜਿਹੀ ਟੁੱਟ ਕੇ ਕਦੇ ਮਤਲਬ ਸੁਧਾਰ ਲੈ ਰਹੀ ਹੈ ਨਾ ਤੁਹਾਡੇ ਨਾਲ ਮਲਾਈਆਂ ਵੀ ਖਾਂਦੇ ਰਹੇ ਤੇ ਹੁਣ ਉਹ ਲੀਡਰਸ਼ਿਪ ਅਕਾਲ ਤਖਤ ਸਾਹਿਬ ਦੇ ਹੁਕਮਾਂ ਚੋਂ ਜਿਹੜੀ ਨਿਕਲ ਰਹੀ ਹੈ ਉਸ ਧਰਤਲ ਤੋਂ ਕਹਿੰਦੇ ਜੀ ਅਸੀਂ ਡੈਲੀਗੇਟ ਚੁਣੇ ਅਸੀਂ ਉਸ ਲੀਡਰਸ਼ਿਪ ਨੂੰ ਵੀ ਮੂਰੇ ਨਹੀਂ ਲਾਇਆ ਅਸੀਂ ਤਾਂ ਜੀ ਧਰਤਲ ਤੇ ਆਪ ਕੰਮ ਕੀਤਾ ਹੁਕਮਾਂ ਦੇ ਅਨੁਸਾਰ ਕੰਮ ਕੀਤਾ ਪਰ ਕੱਲ ਤੱਕ ਸਾਬ ਵੱਲੋਂ ਜਿਹੜਾ ਮਤਾ ਪਿਆ ਪੰਜ ਸਿੰਘ ਸਹਿਬਾਂ ਦਾ ਉਹਦੇ ਵਿੱਚ ਜਿਹੜੇ ਜਿਹੇ ਦਿਸ਼ਾ ਨਿਰਦੇਸ਼ ਆਏ ਉਹਦੇ ਹਵਾਲੇ ਨਾਲ ਹੁਣ ਸੁਖਵੀਰ ਬਾਦਲ ਨੇ ਉਹਦੀ ਆੜ ਲੈ ਕੇ ਇੱਕ ਵਾਰ ਫਿਰ ਕਿਹਾ ਕਿ ਆਜੋ ਇਕੱਠੇ ਹੋਣ ਦਾ ਹੁਕਮ ਹੋਇਆ ਆਪਾਂ ਚੁੱਲ੍ਹੇ ਇਕੱਠੇ ਕਰ ਲਈਏ ਆਜੋ ਮਿਲ ਕੇ ਕੰਮ ਕਰੀਏ ਜੇ ਮੇਥੋਂ ਕੋਈ ਗਲਤੀ ਹੋ ਗਈ ਮੇਰੇ ਨਾਲ ਕੋਈ ਰੋਸਾ ਤਾਂ ਮੈਨੂੰ ਮaaf ਕਰ ਲਓ ਮਤਲਬ ਮੈਂ ਪ੍ਰਧਾਨਗੀ ਨਹੀਂ ਛੱਡ ਰਿਹਾ ਪ੍ਰਧਾਨ ਮੈਂ ਹੀ ਐ ਹੁਕਮ ਮੇਰੇ ਹੀ ਚੱਲਣਾ ਪਰ ਤੁਸੀਂ ਆ ਕੇ ਪਿੱਛੇ ਲਾਈਨ 'ਚ ਲੱਗਣਾ ਤਾਂ ਲੱਗ ਜੋ ਥੱਲੇ ਵਾਲੇ ਜਿੰਨੇ ਉਹਦੇ ਚਾਹੀਦੇ ਨੇ ਲੈ ਲਓ ਪਰ ਇਸ ਤਰੀਕੇ ਨਾਲ ਸਕੂਰ ਬਾਦਲ ਨੂੰ ਮਾਫੀ ਮੰਨਣ ਵਾਲੀ ਨਹੀਂ ਬੇਸ਼ੱਕ ਤੇਜਾ ਸਿੰਘ ਸਮੁੰਦਰੀ ਹਾਲ ਪੰਜ ਮੈਂਬਰੀ ਕਮੇਟੀ ਨੂੰ ਮਿਲਣ ਵਾਲਾ ਨਹੀਂ ਇਨਕਾਰ ਹੋ ਗਿਆ ਚਿੱਠੀ ਭੇਜ ਦਿੱਤੀ ਹੈ ਪਰ ਉਹਦੇ باوجود 11 ਤਰੀਕ ਨੂੰ ਨਮਾ ਕਾਲੀਦਾਰ ਜਨਮ ਲੈ ਰਿਹਾ ਤੇ ਉਹਦੇ ਨਾਲ ਹੀ ਉਸ ਨਵੇਂ ਕਾਲੀਦਾਰ ਮੂਰੇ ਚਣੌਤੀਆਂ ਹੋਣੀਆਂ ਕੋਈ ਲੈਂਡ ਪੁਲਿੰਗ ਤੇ ਨਸ਼ਿਆਂ ਤੇ ਪੰਜਾਬ ਦੇ ਬਾਕੀ ਮੁੱਦਿਆਂ ਤੇ ਤਰਸ ਤੇ ਕਿਵੇਂ ਲੜਦਾ ਉਹਨਾਂ ਨੂੰ ਫਿਰ ਨਿੱਤਰਨਾ ਪੈਣਾ ਹੁਣ ਤੱਕ ਤਾਂ ਬਚੀ ਜਾਂਦੇ ਸੀ ਤੇ ਦੂਸਰੇ ਪਾਸੇ ਬਾਦਲ ਤਰਲੀ ਵਿੱਚ ਚੁਣੌਤੀ ਹੋਣੀ ਹੈ ਤੇ ਤੁਹਾਡੇ ਦਫਤਰ ਨੂੰ ਲੈ ਕੇ ਚੋਂ ਨਿਸ਼ਾਨ ਨੂੰ ਲੈ ਕੇ ਇੱਕ ਧਰਮੂਰੀ ਆਕਰਲ ਹੋਣੀ ਹੈ ਸੋ ਨਮਾ ਦਲਤਾ ਪੈਦਾ ਹੋਣੀ ਹੋਣੀ ਪਰ ਸੁਖੀ ਬਦਲ ਦੀ ਮਾਫੀ ਦੇ ਕੋਈ ਮਾਇਨੇ ਨਹੀਂ ਰਹਿਗੇ ਹਾਂ ਨਰਿੰਦਰ ਮੋਦੀ ਜੀ ਨੇ ਜਿਹੜੇ ਸਮਝੌਤੇ ਹੋ ਰਹੇ ਨੇ ਉਹਨਾਂ ਦੇ ਮਾਮਲੇ 'ਚ ਕਿਸਾਨਾਂ ਦੀ ਬੜੀ ਉੱਚੀ ਬਾ ਚੁੱਕੀ ਆ ਕਹਿੰਦੇ ਵੀ ਕਿਸਾਨ ਹਿੱਤਾਂ ਲਈ ਕੋਈ ਸਮਝੌਤਾ ਨਹੀਂ ਹੋਊਗਾ ਕਿਉਂਕਿ ਪਿਛਲੇ ਦਿਨਾਂ ਤੋਂ ਇਹ ਮੁੱਦਾ ਖੂ ਪਚਿਆ ਹੋਇਆ ਹੈ ਕਿ ਡ੍ਰੰਪ ਜਿਵੇਂ 25% ਟੈਰਫ ਫਿਰ ਹੋਰ ਪਲੱਸ 25% ਦੀ ਧਮਕੀ ਕਿ 21 ਦਿਨਾਂ ਚ ਲਾ ਦੂੰਗਾ ਜੀ ਮੈਂ ਮੈਂ ਹੋਰ ਸਖਤੀ ਕਰ ਦੂੰਗਾ ਰੂਸ ਤੋਂ ਜੇ ਤੇਲ ਨਾ ਬੰਦ ਕੀਤਾ ਤਾਂ ਐ ਹੋ ਜੂਗਾ ਪਤਾ ਲੱਗ ਰਿਹਾ ਕਿ ਜਲਦੀ ਰੂਸ ਦੇ ਰਾਸ਼ਪਤੀ ਤਾਂ ਭਾਰਤ ਆਉਣ ਚਾਹੁੰਦੇ ਤੇ ਅਜੀਤ ਜਵਾਨਾ ਪੁਤਿਨ ਦੀ ਕਹਿੰਦੇ ਮੁਲਾਕਾਤ ਹੋਈ ਸੋ ਇਸ ਇਸ ਤਰੀਕੇ ਕਰ ਨਾਲ ਉਹ ਤਾਂ ਅੱਗੇ ਵੱਧ ਰਹੇ ਨੇ ਇਧਰ ਭਾਰਤ ਵੀ ਕਹਿੰਦੇ ਰੂਸ ਨੂੰ ਲੈ ਕੇ ਥੋੜਾ ਸਖਤ ਹੋ ਰਿਹਾ ਪਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਹ ਸਾਰੀ ਪ੍ਰਕਿਰਿਆ 'ਚ ਕਿਸਾਨਾਂ ਦੀ ਤਾਂ ਗੱਲ ਕਰਦੇ ਨੇ। ਸੁਆਮੀ ਨਾਥ ਨੌਰੰਦੇ ਸਮਾਗਮ ਦੇ ਵਿੱਚੋਂ ਹਾਜ਼ਰ ਸੀਗੇ। ਹੈਨਾ ਸੁਆਮੀ ਨਾਥ ਨੌਰੰਦੀ ਜਨਮ ਸ਼ਤਾਬਦੀ ਮਨਾਈ ਜਾ ਰਹੀ ਸੀ ਉਸ ਮੌਕੇ ਉਹ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ। ਉੱਥੇ ਉਹਨਾਂ ਨੇ ਉਹਨਾਂ ਨੂੰ ਸਲਾਮ ਵੀ ਕੀਤਾ ਉਹਨਾਂ ਦੀ ਨੀਮਾ ਦੀ ਮੰਲੀ ਪਰ ਐਮਐਸਪੀ ਦੇਣ ਦੀ ਗੱਲ ਹੀ ਕੀਤੀ। ਹਾਂ ਜਿਹੜੀ ਗੱਲ ਕੀਤੀ ਉਹ ਇਸ਼ਾਰਾ ਕੀਤਾ ਇੱਕ ਤਰ੍ਹਾਂ ਨਾਲ ਕਿ ਵੀ ਆਹ ਜਿਹੜਾ ਟਰੰਪ ਵਾਰ-ਵਾਰ ਤੁਮ ਕਹੋਂਦਾ ਜੇ ਸਾਡੀ ਖੇਤੀ ਚ ਆਜੂਗਾ ਜਾਂ ਇੱਕ ਖਤਸਾ ਖੜਾ ਕੇ ਡੇਰੀ ਫਾਰਮ ਤੇ ਪੋਲਟਰੀ ਫਾਰਮ ਵੀ ਸਾਡਾ ਉਜੜ ਜਾਊਗਾ ਕਿਸਾਨੀ ਵੀ ਉਜੜ ਜਾਊਗੀ ਦੇਸ਼ ਦੀ ਜੇ ਉਹਨਾਂ ਵੱਲੋਂ ਜ਼ੀਰੋ ਟੈਰਫ ਵਾਲਾ ਐਗਰੀਮੈਂਟ ਹੋ ਕੇ ਇੱਧਰ ਸਮਾਨ ਆਉਣਾ ਸ਼ੁਰੂ ਹੋ ਗਿਆ ਤੇ ਸਾਡੇ ਸਮਾਨ ਤੇ ਉੱਥੇ 50% ਦੀ ਟੈਰਫ ਲੱਗ ਰਿਹਾ ਤੇ ਉਹਦੇ ਨਾਲ ਸਾਡਾ ਸਮਾਨ ਜਾਣਾ ਬੰਦ ਹੋ ਜਾਣਾ ਉਹਦੇ ਦਿਨਾਂ ਚ ਸੋ ਇਸ ਪ੍ਰਕਿਰਿਆ ਦੇ ਉੱਤੇ ਸੁਆਮੀ ਨਾਥਨੁਰਾਂ ਦੀ ਜਨਮ ਸ਼ਬਦੀ ਤੇ ਬੋਲਦਿਆਂ ਨਰਿੰਦਰ ਮੋਦੀ ਨੇ ਕਿਸਾਨਾਂ ਦੀ ਗੱਲ ਤਾਂ ਕੀਤੀ ਕਿ ਕਿਸਾਨਾਂ ਦੇ ਮਸਲਿਆਂ ਤੇ ਕੋਈ ਸਮਝੌਤਾ ਨਹੀਂ ਕਰੂੰਗਾ ਚਾਹੇ ਕੀਮਤ ਚਕਾਉਣੀ ਪਵੇ ਬਤਲ ਜਿਵੇਂ ਰਾਉ ਦਾ ਵੀ ਜਾਂਦਾ ਚਲਾ ਜਾਵੇ ਪਰ 트럼ਪ ਦਾ ਨਾਂ ਲੈ ਕੇ ਨਹੀਂ ਗੱਲ ਕੀਤੀ ਸਵਾਲ ਇਹ ਖੜਾ ਹੈ ਕਿ ਜਨਾਬ 트럼ਪ ਸਿੱਧਾ ਚੜ੍ਹਿਆ ਆਉਂਦਾ ਹੈ ਨਾਂ ਲੈ ਲੈ ਕੇ ਬੋਲਦਾ ਹੈ ਹੈਨਾ ਸਿੱਧੇ ਆਪਣੇ ਹੁਕਮ ਚਾੜਦਾ ਹੈ ਬਦਮਾਸ਼ੀ ਕਰਦਾ ਹੈ ਤੇ ਅਸੀਂ ਉਹਦਾ ਨਾਂ ਵੀ ਲੈਣੋਂ ਡਰਦੇ ਸਵਾਲ ਤਾਂ ਖੜਾ ਚੰਗਾ ਹੋਵੇ ਮੋਦੀ ਜੀ ਬਲਾਉ ਸਰਪਦਲੀ ਬੈਠਕ ਸੈਸ਼ਨ ਚ ਕਰ ਲੋ ਇਹਦੇ ਪਰ ਚਰਚਾ ਮੀਡੀਆ ਚ ਆਜੋ ਇਹਦੇ ਤੇ ਪਰ ਨਹੀਂ ਕੀ ਆਪਣੇ ਅਹੁਦੇ ਦਾ ਡਰ ਹੈ ਕੀ ਕੋਈ ਹੋਰ ਭੈਅ ਹੈ ਕੀ ਆਪਣੇ ਮਿੱਤਰ ਦਾ ਜੋ ਮਸਲਾ ਖੜਾ ਹੈ ਉਹਦਾ ਕੋਈ ਡਰ ਹੈ ਕੁਛ ਨਾ ਕੁਛ ਪੈਨੂ ਤਾਂ ਤੁਹਾਡੇ ਮੂਰੇ ਚੁਣੌਤੀ ਬਣ ਕੇ ਖੜਾ ਹੈ ਜਿਹੜਾ ਤੁਹਾਨੂੰ ਟਰੰਪ ਦਾ ਨਾਂ ਲੈਣ ਤੋਂ ਵੀ ਡਰਾਉਂਦਾ ਪਰ ਟਰੰਪ ਜਿਸ ਕਦਰ ਧਮਾਸ਼ੀ ਤੇ ਉਤਰਿਆ ਭਾਰਤ ਨੂੰ ਇੱਕ ਠੋਕੇ ਦਾ ਸਾਹਮਣਾ ਕਰਨਾ ਪੈਣਾ ਔਰ ਭਾਰਤ ਨੂੰ ਉਹ ਹੀ ਜੇ ਮੁਲਕਾਂ ਨੂੰ ਵੀ ਆਪਣੇ ਨਾਲ ਜੋੜਨਾ ਪੈਣਾ ਜਿਹੜੇ ਮੁਲਕਾਂ ਦੇ ਉੱਤੇ ਇਸ ਤਰ੍ਹਾਂ ਦਾ ਤਸ਼ੱਦਦ ਅਮਰੀਕਾ ਵੱਲੋਂ ਟਾਇਆ ਜਾ ਰਿਹਾ ਹੈ ਇਸ ਲਈ ਅੱਜ ਮੌਕਾ ਹੈ ਰਿੰਦਰ ਮੋਦੀ ਜੀ ਬਿਸ਼ਵਗੁਰੂ ਬਣਨ ਦਾ ਬਲਾਉ ਸਾਰਿਆਂ ਨੂੰ ਕਰੋ ਅਗਵਾਈ ਪਰ ਨਹੀਂ ਤੁਸੀਂ ਟਰੰਪ ਦਾ ਨਾਮ ਹੀ ਨਹੀਂ ਲੈਂਦੇ ਅਫਸੋਸ ਬਹੁਤ ਬਹੁਤ ਸ਼ੁਕਰੀਆ